ਨਸ਼ਿਆਂ ਵਿਰੁੱਧ ਸਾਡੇ ਮੁੱਖ ਮੰਤਰੀ ਸਾਹਿਬ ਨੇ ਕੀਤੀ ਹੈ, ਪੰਜਾਬ ਦੀ ਭਲਾਈ ਵਾਸਤੇ, ਪੰਜਾਬ ਦੇ ਫਿਊਚਰ ਵਾਸਤੇ, ਜਿਹੜੀ ਸਾਡੀ ਅਗਲੀ ਪੀੜ੍ਹੀ ਹੈ, ਜਨਰੇਸ਼ਨ ਹੈ, ਉਹਨਾਂ ਨੂੰ ਇੱਕ ਸਾਫ਼ ਇਨਵਾਇਰਮੈਂਟ ਦੇਣ ਵਾਸਤੇ ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਗਿਆ।
ਸਾਰੇ ਸਾਥੀ ਪਾਣੀ ਪੂਣੀ ਪੀ ਕੇ ਜਾਣ। ਵੇਟ ਕਰ ਰਹੇ ਹਾਂ, ਜਿਹਨਾਂ ਨੇ ਪਾਣੀ ਪੀ ਲਿਆ ਜਾ ਸਕਦੇ ਪਲੀਜ਼।
ਇਹਦੇ ਵਿੱਚ ਅਸੀਂ ਹਰ ਵਾਰਡਾਂ ਜਾ ਕੇ, ਮੁਹੱਲਿਆਂ ਜਾ ਕੇ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ। ਨਸ਼ੇ ਦੇ ਜਿਹੜੇ ਬੈਡ ਇਫੈਕਟ ਨੇ, ਜਿਹੜੇ ਨਸ਼ੇ ਦੇ ਕਾਰਨ ਨੁਕਸਾਨ ਹੁੰਦੇ ਨੇ, ਪਰਿਵਾਰ ਖਰਾਬ ਹੋ ਜਾਂਦੇ ਨੇ, ਉਹ ਲੋਕਾਂ ਨੂੰ ਸਾਰਿਆਂ ਨੂੰ ਜਾਗਰੂਕ ਕਰ ਰਹੇ ਹਾਂ, ਕਿਉਂਕਿ ਜਿਹੜੀ ਮਾੜਾ ਸੰਤਾਪ ਕਈ ਪਰਿਵਾਰਾਂ ਨੇ ਜਿਹੜਾ ਭੋਗ ਲਿਆ, ਤੇ ਅਸੀਂ ਚਾਹੁੰਦੇ ਹਾਂ ਵੀ ਹੋਰ ਪਰਿਵਾਰਾਂ ਤੱਕ ਇਹ ਅੱਗ ਜਿਹੜੀ ਨਾ ਪਹੁੰਚੇ, ਤੇ ਅਸੀਂ ਘਰ ਘਰ ਜਾ ਕੇ ਲੋਕਾਂ ਨੂੰ ਸਮਝਾ ਰਹੇ ਹਾਂ, ਜਾਗਰੂਕ ਕਰ ਰਹੇ ਹਾਂ, ਤਾਂ ਕਿ ਇਸ ਜਿਹੜਾ ਇਹ ਅੱਗ ਜਿਹੜੀ ਇਹਨੂੰ ਇੱਥੇ ਹੀ ਖਤਮ ਕਰ ਦਈਏ, ਇੱਥੇ ਬੁਝਾ ਦਈਏ।
ਢੱਲ ਸਾਹਿਬ, ਕਿੰਨੇ ਵਾਰਡਾਂ 'ਚ ਅੱਜ ਮੀਟਿੰਗ ਕੀਤੀ ਗਈ ਹੈ?
ਅੱਜ ਤਿੰਨ ਵਾਰਡਾਂ 'ਚ।
ਠੀਕ, ਕੀ ਸੁਨੇਹਾ ਕੀ ਦੇਣਾ ਚਾਹੁੰਦੇ ਹੋ ਵਾਰਡਾਂ ਦੇ ਇਲਾ- ਇਲਾਕਾ ਨਿਵਾਸੀਆਂ ਨੂੰ?
ਸਾਰੇ ਲੋਕਾਂ ਨੂੰ ਦੇਖੋ ਜੀ, ਇਹ ਜਿਹੜੇ ਅ, ਜਿਹੜੀਆਂ ਮੀਟਿੰਗਾਂ ਨੇ, ਬੇਸ਼ੱਕ ਆਮ ਆਦਮੀ ਪਾਰਟੀ ਵੱਲੋਂ, ਸਾਡੇ ਸੀਐਮ ਸਾਹਿਬ ਵੱਲੋਂ ਜਿਹੜੀ ਇੱਕ ਮੁਹਿੰਮ ਚਲਾਈ ਗਈ, ਕਰ ਰਹੇ ਹਾਂ, ਪਰ ਅਸੀਂ ਇਹਨੂੰ ਬਿਲਕੁਲ ਪੋਲੀਟੀਕਲ ਨਹੀਂ ਲੈ ਕੇ ਚੱਲਦੇ। ਅਸੀਂ ਇਹਨੂੰ ਇਹ ਸਮਝਦੇ ਹਾਂ, ਇੱਥੇ ਅਕਾਲੀ ਦਲ, ਬੀਜੇਪੀ, ਕਾਂਗਰਸ, ਆਪ, ਸਾਰੇ ਅਸੀਂ ਇਕੱਠੇ ਹੋ ਕੇ, ਕਿਉਂਕਿ ਇਹ ਇੱਕ ਜਿਹੜੀ ਲੜਾਈ ਜਿਹੜੀ ਇਹ ਸਮਾਜ ਦੇ ਹੱਕ ਵਾਸਤੇ ਵੇ, ਸਾਡੀ ਜਨਰੇਸ਼ਨ ਦੇ ਹੱਕ ਵਾਸਤੇ ਵੇ, ਇਸ ਕਰਕੇ ਅਸੀਂ ਸਾਰੇ ਇਕੱਠੇ ਹੋ ਕੇ ਇਸ ਲੜਾਈ ਨੂੰ ਅੰਜਾਮ ਦਈਏ ਤੇ ਆਪਣੇ ਪੰਜਾਬ ਨੂੰ ਖੁਸ਼ਹਾਲ ਤੇ ਹਰਿਆ ਭਰਿਆ ਬਣਾਈਏ।
ਠੀਕ।
ਨੰਬਰ ਸਤੱਤਰ ਦਾ ਮੈਂ ਇੰਚਾਰਜ ਹਾਂ ਤੇ ਮੈਂ ਪੰਜਾਬ ਸਰਕਾਰ ਦਾ ਅਤੀ ਧੰਨਵਾਦੀ ਹਾਂ, ਜਿਨ੍ਹਾਂ ਨੇ ਜੇ ਇਹ ਇੱਕ ਉਪਰਾਲਾ ਕੀਤਾ, ਜਿਹੜਾ ਪੰਜਾਬ ਦੇ ਵਿੱਚ ਪੰਜਵਾਂ ਦਰਿਆ ਵਗ ਰਿਹਾ ਸੀਗਾ, ਉਸ ਦਰਿਆ ਨੂੰ ਰੋਕਣ ਦੀ ਜਿਹੜੀ ਜੇ ਬਹੁਤ ਵੱਡੀ ਇਹ ਇੱਕ ਲੜਾਈ ਆ, ਜਿਹੜਾ ਜੇ ਯੁੱਧ ਨਸ਼ਿਆਂ ਵਿਰੁੱਧ। ਇਹ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਉਗਰਵਾਦ ਆਇਆ ਸੀ, ਉਸੇ ਤਰ੍ਹਾਂ ਇਹ ਵੀ ਇਸ ਦਾ ਇੱਕ ਪਾਰਟ ਹੈ। ਜਿਹੜਾ ਜੇ ਨਸ਼ਾ ਆ, ਇਹ ਵੀ ਉਗਰਵਾਦ ਦੇ ਵਿੱਚ ਹੀ ਇੱਕ ਪਾਰਟ ਆਉਂਦਾ, ਕਿਉਂਕਿ ਇਹਦੇ ਵਿੱਚ ਸਾਡੀ ਯੂਥ ਜਿਹੜੀ ਆ, ਉਹ ਯੂਥ ਇਸ ਦਲਦਲ ਦੇ ਵਿੱਚ ਫਸਾ ਦੇਣੀ ਜਿਹੜੀ ਜੇ ਨਿਕਲ ਹੀ ਨਾ ਸਕੇ। ਜਿਸ ਨੂੰ ਹੁਣ ਇਸ ਨੂੰ ਸਰਕਾਰ ਨੇ ਜੋ ਇੱਕ ਬੜਾ ਵੱਡਾ ਉਪਰਾਲਾ ਕੀਤਾ ਕਿ ਇਸ ਨੂੰ ਬੰਦ ਕਰਨ ਲਈ ਇੱਕ ਲੜਾਈ ਸਟਾਰਟ ਕੀਤੀ ਆ, ਔਰ ਇਹ ਲੜਾਈ ਜਿਹੜੀ ਆਪਾਂ ਜਿੱਤਣੀ ਹੈ, ਤੇ ਜਿੱਤ ਲੜਾਈ ਤਦੇ ਸਕਦੇ ਆ ਤਾਂ ਸਰਕਾਰਾਂ ਦਾ ਸਹਿਯੋਗ ਇਕੱਲਾ ਨਹੀਂ ਹੋ ਸਕਦਾ, ਉਹਦੇ ਵਿੱਚ ਸਾਰੀ ਆਮ ਜਨਤਾ ਦਾ ਸਹਿਯੋਗ ਜਿਹੜਾ ਬਹੁਤ ਜ਼ਰੂਰੀ ਆ। ਜਿੰਨੀ ਦੇਰ ਆਮ ਜਨਤਾ ਦਾ ਸਹਿਯੋਗ ਨਾਲ ਨਹੀਂ ਹੋਏਗਾ, ਉਨੀ ਦੇਰ ਲੜਾਈ ਨਹੀਂ ਜਿੱਤ ਸਕਦੇ। ਲੜਾਈ ਤਾਂ ਹੀ ਜਿੱਤਾਂਗੇ ਜਦੋਂ ਜਨ ਜਨ ਦਾ ਸਹਿਯੋਗ ਜਿਹੜਾ ਸਾਡੇ ਨਾਲ ਹੋਊਗਾ। ਇਸ ਲਈ ਜਨ ਜਨ ਦੇ ਨਾਲ ਸਹਿਯੋਗ ਕਰਨ ਲਈ ਇਹ ਸੁਨੇਹਾ ਦੇ ਰਹੇ ਆਪਾਂ ਕਿ ਹਰ ਘਰ ਦੇ ਵਿੱਚ ਮੈਸੇਜ ਜਾਵੇ ਕਿ ਸਰਕਾਰ ਜਿਹੜੀ ਤੁਹਾਡੇ ਨਾਲ ਖੜੀ ਆ, ਤੁਸੀਂ ਇਸ ਲੜਾਈ ਦੇ ਵਿੱਚ ਸਾਡੇ ਨਾਲ ਸਹਿਯੋਗ ਕਰੋ, ਔਰ ਜਦੋਂ ਲੋਕਾਂ ਦਾ ਸਹਿਯੋਗ ਹੋਏਗਾ ਤਾਂ ਅਸੀਂ ਇਸ ਜਿੱਤ ਨੂੰ ਨਿਸ਼ਚਿਤ ਜਿਹੜਾ ਉਹ ਪੰਜਾਬ ਦੇ ਵਿੱਚ ਜਿਹੜਾ ਕੋਹੜ ਹੈ, ਇਹਨੂੰ ਕੱਢ ਦਾਂਗੇ।
ਤੁਹਾਡੇ ਵਾਰਡ ਵਾਸੀਆਂ ਵੱਲੋਂ ਕਿਸ ਤਰ੍ਹਾਂ ਦਾ ਭਰੋਸਾ ਦਿੱਤਾ ਗਿਆ ਤੁਹਾਨੂੰ ਅੱਜ?
ਮੇਰੇ ਮੈਂ ਆਪਣੇ ਵਾਰਡ ਦੀ ਜ਼ਿੰਮੇਵਾਰੀ ਲੈਂਦਾ, ਮੈਂ ਆਪਣੇ ਵਾਰਡ ਦੀ ਪੂਰੇ ਕੋਈ ਇਲਾਕੇ ਦੇ ਵਿੱਚ ਨਾ ਆਪਾਂ ਨਸ਼ਾ ਹੋਣ ਦੇਣਾ ਤੇ ਨਾ ਕਰਨ ਦੇਣਾ ਕਿਸੇ ਨੂੰ, ਨਾ ਵਿਕਣ ਦੇਣਾ। ਕੋਈ ਵੀ ਅਗਰ ਬਿਮਾਰ ਇੱਦਾਂ ਦਾ ਆਂਦਾ ਸਾਡੇ ਕੋਲ ਕਿ ਨਸ਼ਾ ਕੀਤਾ ਆ ਜਾਂ ਕਰਦਾ ਮਾੜਾ ਮੋਟਾ, ਤੇ ਉਹਨੂੰ ਆਪਾਂ ਲੈ ਕੇ ਸਿਵਲ ਹਸਪੀਟਲ।